ਮਨ ਦੇ ਵਿੱਚ ਆਇਆ ਵੀ ਵੀਡੀਓ ਬਣਾ ਕੇ ਪਾਈਏ। ਚਲੋ ਹੁਣ kabaddi ਤੋਂ ਤਾਂ ਹਟੇ ਹੋਏ ਆ, ਪਰ ਸੋਸ਼ਲ ਮੀਡੀਆ ਤੇ ਮਾੜਾ ਮੋਟਾ ਕੋਈ ਜੇ ਜਿੰਨੀ ਕੁ ਨੌਲੇਜ ਆਪਾਂ ਦਈਏ। ਜਿਵੇਂ ਹੁਣ ਟੂਰਨਾਮੈਂਟ ਆ ਵੀਰੇ, ਤਿੰਨ ਦਿਨ ਦਾ ਟੂਰਨਾਮੈਂਟ ਹੁੰਦਾ ਸੀ ਪਹਿਲਾਂ, ਉਹ ਇੱਕ ਦਿਨ ਦਾ ਰਹਿ ਗਿਆ। ਇਹਦੇ 'ਚ ਆਏ ਆ ਯਾਰ, ਜਿਹੜੇ ਵੱਡੇ ਪਲੇਅਰ ਆ, ਟੂਰਨਾਮੈਂਟ ਬਹੁਤ ਵਧੀਆ ਹੋ ਰਹੇ ਆ, ਪਲੇਅਰ ਵੀ ਬਹੁਤ ਵਧੀਆ, ਹੁਣ ਤਾਂ ਖਰਚਾ ਖੁਰਚਾ ਬਹੁਤ ਮਿਲਦਾ ਪਲੇਅਰਾਂ ਨੂੰ ਵੀ। ਵੱਡੇ ਪਲੇਅਰ ਤਾਂ ਬਹੁਤ ਮੈਚ ਖੇਡੀ ਜਾਂਦੇ ਆ, ਪੈਸਾ ਬਣੀ ਜਾਂਦਾ ਵਧੀਆ ਹਨਾ, ਤੀਹ ਚਾਲੀ ਲੱਖ ਰੁਪਈਆ ਇੱਕ ਦਿਨ ਦਾ ਬਜਟ ਆ ਟੂਰਨਾਮੈਂਟ ਦਾ। ਪਰ ਉਹਦੇ ਵਿੱਚ ਜੇ ਆਪਾਂ ਦੇਖੀਏ ਤਾਂ ਵੀ ਨਵੇਂ ਪਲੇਅਰ ਆ ਜਿਹੜੇ, ਉਹ ਵਿਚਾਰੇ ਥੋੜਾ ਜਿਹਾ ਅਖਿਆਈ ਚ ਆ ਹੁਣ। ਉਹਨਾਂ ਨੂੰ ਆਏ ਆ ਵੀ ਜੇ ਨਵੀਂ ਟੀਮ ਖੇਡਦੀ ਆ, ਉਹਨਾਂ ਨੂੰ ਉਹਨਾਂ ਕਮੇਟੀਆਂ ਕਿਰਾਇਆ ਕਰੂਆ ਨਹੀਂ ਦਿੰਦੀਆਂ ਪੂਰਾ। ਤੇ ਖਰਚਾ ਪਾਣੀ ਹੁਣ ਆਏ ਆ ਵੀਰੇ, ਪੱਲਿਓਂ ਕਰਕੇ ਖੇਡਣਾ ਬਹੁਤ ਔਖਾ, ਤਿੰਨ ਚਾਰ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਇੱਕ ਟੀਮ ਦਾ ਨਵੀਂ ਦਾ। ਅੱਗੇ ਸੀਗਾ ਜਿਵੇਂ ਪਿੰਡਾਂ ਦੀਆਂ ਟੀਮਾਂ ਖੇਡਦੀਆਂ ਸੀ ਵਧੀਆ, ਨੇੜੇ ਨੇੜੇ, ਆਪਾਂ ਰਾਏਕੋਟ ਦੀ ਗੱਲ ਕਰਦੇ ਹਾਂ, ਨੇੜੇ ਨੇੜੇ ਬਹੁਤ ਟੀਮਾਂ ਹੁੰਦੀਆਂ ਸੀ, ਜਲਾਲ ਦੀ ਆਲ, ਬੱਸੀਆਂ, ਅਚਰਾਲ, ਭੈਣੀ ਬੜਿੰਗਾ, ਬੁਰਜ ਹਰੀ। ਇਹ ਤਾਂ ਰਾਏਕੋਟ ਏਰੀਏ ਦੀ ਗੱਲ ਹੀ ਕਰਦਾ ਮੈਂ, ਜਗਰਾਉਂ ਦੀ, ਜੰਡੀ, ਜਨੇਤਪੁਰਾ, ਕੌਂਕੇ, ਇਹ ਟੀਮਾਂ ਹੁਣ ਹੈ ਨਹੀਂ। ਇਹਦਾ ਕਾਰਨ ਇਹੀ ਹੋਇਆ ਵੀ ਟੂਰਨਾਮੈਂਟ ਇੱਕ ਦਿਨ ਦਾ ਹੋਣ ਕਰਕੇ ਸੋਲਾਂ ਕੁ ਟੀਮਾਂ ਬਣਦੀਆਂ ਵਾ, ਉਹ ਸਾਰੇ ਜਿੰਨੇ ਪਲੇਅਰ ਆ ਵੱਡੇ ਉਹ ਤਾਂ ਖੇਡ ਜਾਂਦੇ ਆ, ਛੋਟੀ ਟੀਮ ਪਿੰਡ ਬਾਹਰ ਵਾਲੀ ਉੱਥੇ ਟੀਮ ਐਂਟਰ ਨਹੀਂ ਹੁੰਦੀ। ਤੇ ਪੈਂਹਠ ਸੱਤਰ ਵਾਲੇ ਤਾਂ ਜਮਾ ਹੀ ਨਹੀਂ ਹੁੰਦੇ ਵਿਚਾਰੇ, ਕਿਉਂ ਇੱਕ ਦਿਨ 'ਚ ਹੁਣ ਇੰਨਾ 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 ਮੈਚ ਹੋ ਨਹੀਂ ਸਕਦੇ। ਤੇ ਸਾਡੀ ਗੁਜ਼ਾਰਿਸ਼ ਆ, ਮੁੰਡੇ ਜਿਹੜੇ ਆ ਟੀਮਾਂ ਬਣਾਉਂਦੇ ਆ, ਜਿਵੇਂ ਬਿੱਟੂ ਹੋ ਗਿਆ ਭੋਲੇ ਕੇ ਵਾਲਾ, ਅਮਰਤ ਚੀਮਾ ਬੱਸੀਆਂ, ਗੌਰਵ ਚੀਮਾ, ਇਹ ਵਧੀਆ kabaddi ਇਹ ਵੀ ਕਰਾ ਰਹੇ ਆ ਪੂਰੀ। ਤੇ ਜੇ ਥੋੜਾ ਜਿਹਾ ਇੱਧਰ ਨੂੰ ਧਿਆਨ ਦੇਣ ਵੀ ਕਮੇਟੀਆਂ ਨੂੰ ਕਹਿਣ ਵੀ ਭਾਈ ਜਿਹੜਾ ਇੱਕ ਟੂਰਨਾਮੈਂਟ ਆ ਇੱਕ ਦਿਨ ਦਾ, ਇਹ ਤਾਂ ਰੱਖੋ ਹੀ ਰੱਖੋ, ਇਹਦੇ ਨਾਲ ਤੁਸੀਂ ਨਾ ਇਹਦੇ ਨਾਲ ਨਾਲ ਦੋ ਦਿਨ ਜਿਹੜੇ ਪਹਿਲਾਂ ਵਾ kabaddi ਸੱਤਰ ਕਿੱਲੋ, ਬਵੰਜਾ ਕਿੱਲੋ, ਪੈਂਹਠ ਕਿੱਲੋ ਜਿੰਨੀ ਵੀ ਹੁੰਦੀ ਆ ਵਜਨੀ ਕੌਡੀ, ਤੇ ਪਿੰਡ ਬਾਹਰ ਪਿਓਰ ਜਾਂ ਇੱਕ ਬੰਦਾ ਬਾਹਰੋਂ ਰੱਖ ਲਓ। ਨਵੇਂ ਮੁੰਡਿਆਂ ਨੂੰ ਜ਼ਰੂਰ ਮੌਕਾ ਦਿਓ, ਵੀਰ ਬਣ ਕੇ ਨਵੇਂ ਮੁੰਡਿਆਂ ਨੂੰ ਮੌਕਾ ਦਿਓ, ਤਿੰਨ ਚਾਰ ਹਜ਼ਾਰ ਰੁਪਇਆ ਕਿਰਾਇਆ ਦਵਾ ਦਿਓ, ਜੇ ਬਾਹਲਾ ਨਹੀਂ ਹੈਗਾ ਪੰਜ ਹਜ਼ਾਰ ਦਵਾ ਦਿਓ। ਕਿਉਂ ਜੇ ਤੀਹ ਲੱਖ ਦਾ ਚਾਲੀ ਦਾ ਬਜਟ ਆ, ਜੇ ਚੱਲ ਪੰਜ ਸੱਤ ਲੱਖ ਇਹਨਾਂ ਦੀ ਖਾਤਰ ਕੱਢਿਆ ਜਾਊ ਟੂਰਨਾਮੈਂਟ ਚੋਂ, ਤੇ ਉਧਰੋਂ ਕੋਈ ਮਾੜਾ ਮੋਟਾ ਇਨਾਮ ਘੱਟ ਕਰ ਦਿਓ, ਚਾਹੇ ਗੱਡੀ ਨਹੀਂ ਰੱਖਣੀ ਮੋਟਰਸਾਈਕਲ ਰੱਖ ਦਿਓ, ਬੁਲਟ ਰੱਖ ਦਿਓ, ਉਹ ਪੰਜ ਸੱਤ ਲੱਖ ਰੁਪਈਆ ਇੱਧਰ ਵੰਡ ਦਿਓ। ਇਹਨਾਂ ਨੂੰ ਵਿਚਾਰਿਆਂ ਨੂੰ ਨਾਲੇ ਤਾਂ ਮੌਕਾ ਮਿਲਦਾ ਰਹੂਗਾ, ਮੈਚ ਵੱਧ ਤੋਂ ਵੱਧ ਖੇਡਣਗੇ, ਪਿੰਡਾਂ ਦੀ ਪਨੀਰੀ ਨਵੀਂ ਤਿਆਰ ਹੋਊਗੀ। ਤੇ ਆਪਣੇ ਜਿੰਨੇ ਮੁੰਡੇ ਆ ਕਮੈਂਟੇਟਰ ਸੁਲਝੇ ਹੋਏ ਸਾਰੇ, ਰੁਪਿੰਦਰ ਜਲਾਲ ਹੁਣੀ, ਅਮਨ ਲੋਪੋ, ਹੋਰ ਜ਼ੋਰ ਤਾਂ ਬਹੁਤ ਲਾਉਂਦੇ ਆ ਵੀ, ਪਰ ਜੇ ਮਾੜਾ ਜਿਹਾ ਹੋਰ ਕਹਿਣ, ਕਿਉਂ ਸੋਸ਼ਲ ਮੀਡੀਆ ਤੇ ਥੋੜੀ ਜਿਹੀ ਗੱਲ ਆ, ਚੱਲ ਛੇਤੀ ਸੁਣੀ ਜਾਂਦੀ ਆ। ਕਮੇਟੀਆਂ ਨੂੰ ਜਿੰਨੇ ਵੱਡੇ ਵੱਡੇ ਟੂਰਨਾਮੈਂਟ ਕਰਾਉਂਦੇ ਆ, ਸਾਰਿਆਂ ਨੂੰ ਗੁਜ਼ਾਰਿਸ਼ ਆ ਸਾਡੀ ਵੀ ਪਿੰਡ ਵਾਰ ਦੇ ਟੂਰਨਾਮੈਂਟ ਜ਼ਰੂਰ ਕਰਾਓ, ਨਾਲ ਵਜਨੀ ਕੌਡੀ ਦੇ ਜ਼ਰੂਰ ਕਰਾਓ, ਜਿਹਦੇ ਨਾਲ ਨਵੇਂ ਮੁੰਡਿਆਂ ਨੂੰ ਮੌਕਾ ਮਿਲੇ। ਨਵੀਆਂ ਟੀਮਾਂ ਹੁਣ ਉੱਠਦੀਆਂ ਵੀ ਹੈਗੀਆਂ ਵਾ, ਸਾਡੇ ਏਰੀਏ 'ਚ ਛੇ ਸੱਤ ਟੀਮਾਂ ਉੱਠੀਆਂ ਤੇ, ਪਰ ਉਹ ਕਈ ਵਾਰੀ ਵਿਚਾਰੇ ਮਿਲਦੇ ਆ, ਗੱਲਬਾਤ ਹੁੰਦੀ ਰਹਿੰਦੀ ਆ, ਤੇ ਉਹ ਕਹਿੰਦੇ ਯਾਰ ਕਿਰਾਇਆ ਕਰੂਇਆ ਨਹੀਂ ਦਿੰਦੇ ਟੀਮਾਂ ਨੂੰ ਵੀ। ਅਸੀਂ ਜੇ ਹੁਣ ਕੋਈ ਬਾਹਰੋਂ ਇੱਕ ਪਲੇਅਰ ਖੜਾਉਂਦੇ ਆ ਤਾਂ ਅਗਲਾ ਦੋ ਤਿੰਨ ਹਜ਼ਾਰ ਰੁਪਇਆ ਪਹਿਲਾਂ ਪਵਾ ਲੈਂਦਾ ਅਕਾਊਂਟ 'ਚ, ਤੇ ਘਰੋਂ ਲੈ ਕੇ ਦੇਣੇ ਬਹੁਤ ਔਖੇ ਆ ਵੀਰੇ, ਖੁਰਾਕ ਵੀ ਖਾਣੀ ਆ, ਸਾਰਾ ਕੁਝ ਕਰਨਾ ਵਾ। ਤੇ ਜੇ ਕਮੇਟੀਆਂ ਹੈਲਪ ਕਰਨ ਤਾਂ ਵੱਡੀ ਗੱਲ ਨਹੀਂ ਯਾਰ। ਹੁਣ ਤਾਂ ਪੈਸਾ ਬਹੁਤ ਆ ਜਾਂਦਾ, ਬਾਹਰੋਂ ਬੂਹਰੋਂ ਆ ਜਾਂਦਾ, ਐਨ ਆਰ ਆਈ ਬਹੁਤ ਮਦਦ ਕਰਦੇ ਆ, ਤੇ ਸਹੀ ਥਾਂ ਤੇ ਪੈਸਾ ਲੱਗਿਆ ਜਾਵੇ, ਲਾਇਆ ਜਾਵੇ ਤਾਂ ਬਹੁਤ ਵਧੀਆ ਗੱਲ ਆ। ਧੰਨਵਾਦ ਹੋਊ ਜੇ ਮਾੜੀ ਜੀ ਆ ਵੀਡੀਓ ਚੱਲ ਜਿਹੜੇ ਬੰਦੇ ਸੁਣਨਗੇ, ਕਬੱਡੀ ਨਾਲ ਜੁੜੇ ਹੋਏ ਆ, ਤੇ ਥੋੜਾ ਜਿਹਾ ਸੁਧਾਰ ਆ ਜੂ ਕਬੱਡੀ 'ਚ, ਮੁੰਡੇ ਨਵੇਂ ਉੱਠ ਖੜਨਗੇ।